ਚੱਲ ਯਾਰ, ਆਇਆ ਯਾਰ, ਕਾਲੂ ਸਿੰਗਰ ਕੋਲ ਚੱਲੀਏ।
ਉਹ ਨਹੀਂ ਨਹੀਂ, ਰਹਿਣ ਦੇ ਯਾਰ, ਬੇਸੁਰਾ ਸਿੰਗਰ ਹੈ ਯਾਰ ਉਹ।
ਉਹ ਆਇਓ ਆਇਓ, ਚੱਲ ਹੀ ਵੜਦੇ ਆ ਉਹਦੇ ਕੋਲੇ, ਫਿਰ ਕੀ ਆ ਬੇਸੁਰਾ ਤਾਂ। ਆਇਓ, ਇੱਕ ਅੱਧਾ ਸੁਣਿਆ ਨੇ ਸੌਂਗ।
ਚਲੋ ਫਿਰ ਚੱਲ ਵੜਦੇ।
ਚਲੋ ਫਿਰ ਚੱਲ।
ਚੱਲ ਵੜੀਓ, ਗਾਉਂਦਾ ਬੇਸੁਰਾ ਆ, ਚੱਲ ਸੁਣ ਲੈਨੇ, ਆਇਓ ਚੱਲੀਏ।
ਚੱਲ ਆਪਾਂ ਵੀ ਢਿੱਡੀ ਪੀੜਾਂ ਪਵਾ ਲੈਨੇ ਆ।
ਹੋਰ ਕੀ ਆ।
ਚਲੋ ਯਾਰ। ਓਏ ਉਹ ਬੈਠਾ ਕੁੜੀ ਆ ਵਾ, ਆ ਜਾਓ, ਪਹੁੰਚ ਗਏ ਹੁਣ ਤਾਂ।
ਆਜੋ ਆਜੋ।
ਕੀ ਹਾਲ ਆ
ਬਾਈ ਕਾਲੂ ਤੇਰੇ?
ਵਧੀਆ ਜੀ ਵਧੀਆ, ਤੁਸੀਂ ਦੱਸੋ, ਠੀਕ ਠਾਕ ਹੋ ਜੀ?
ਹਾਂ ਠੀਕ ਆ ਬਾਈ ਪੂਰਾ। ਹੋਰ ਫਿਰ ਕਾਲੂ ਇੱਥੇ ਡੇਰਾ ਲਾਇਆ? ਉਹ ਯਾਰ ਬੜੇ ਗਾਣੇ ਗੁਣੇ ਸੁਣਾਉਣਾ ਯਾਰ, ਅੱਜ ਸਾਨੂੰ ਵੀ ਸੁਣਾ ਦੇ, ਸਾਡਾ ਵੀ ਮੂਡ ਜਿਹਾ ਖਰਾਬ ਕਰ ਦੇ। ਉਹ ਢਿੱਡੀ ਪੀੜਾਂ ਪਾ ਦੇ ਸਾਡੇ ਵੀ।
ਉਹ ਤੁਸੀਂ ਜਾ ਵੜੋ ਯਾਰ, ਕਿਉਂ ਦਿਮਾਗ ਖਰਾਬ ਕਰਦੇ ਆ? ਮੈਂ ਟੁੱਟ ਮਾਰ ਦੇਣੀ ਆ ਤੁਹਾਡੇ। ਆ ਗਏ ਦਿਮਾਗ ਖਰਾਬ ਕਰਨ।
ਉਹ ਖੜ ਜਾ, ਖੜ ਜਾ ਭਰਾਵਾ, ਵੱਡੇ ਲੋਲੜਾ।
ਉਹ ਤੁਸੀਂ ਮਜ਼ਾਕ ਨਾ ਉਡਾਓ ਮੇਰਾ ਯਾਰ, ਮੈਨੂੰ ਕੰਮ ਜਾਣ ਦੇ, ਮੇਰੇ ਕੰਮ ਬਹੁਤ ਆ ਕਰਨ ਵਾਲੇ।
ਓਏ ਆ ਜਾ, ਆ ਜਾ ਯਾਰ ਬਾਈ ਯਾਰ, ਸੁਣਾ ਜਾ ਯਾਰ ਕੁਛ।
ਓ ਯਾਰ ਤੁਸੀਂ ਰੋਜ਼ ਹੀ ਮਜ਼ਾਕ ਉਡਾਉਣ ਲੱਗ ਜਾਂਦੇ ਆ ਮੇਰਾ, ਮੈਨੂੰ ਕੰਮ ਓ ਯਾਰ ਕਿਉਂ ਮਜ਼ਾਕ ਉਡਾਉਣਾ ਤੂੰ ਮੇਰਾ?
ਸੁਣਾ ਦੇ ਯਾਰ ਬਾਈ ਯਾਰ ਗੀਤ। ਉਹ ਤੂੰ ਸੁਣਾਉਣਾ ਕਿ ਨਹੀਂ ਯਾਰ?
ਚੱਲ ਸੁਣਾ ਦਾਂ ਯਾਰ, ਤੇਰਾ ਦਿਲ ਨਹੀਂ ਤੋੜਨਾ। ਚੱਲ ਸੁਣ ਲਿਓ, ਠੀਕ ਹੈ, ਜੇ ਇਹੋ ਜਿਹਾ ਆਇਆ। ਹੇ ਬਾਬਾ ਭੂੰਡ ਭੜਕੀਲਾ, ਤੂੰ ਹੀ ਲੱਜ ਰੱਖਣ ਵਾਲਾ, ਇਹਨਾਂ ਨੂੰ ਮੈਂ ਸੁਣਾਉਣਾ। ਇਹੋ ਜਿਹੇ ਬੰਦੇ ਪਾਗਲ ਜਿਹੜੇ ਮੇਰਾ ਮਜ਼ਾਕ ਉਡਾਉਂਦੇ ਆ, ਤੇ ਇਹਨਾਂ ਦੀ ਗੌਰ ਹੋ ਜੇ ਮੇਰੇ ਜਿਹੜੇ ਮੈਂ ਗਾ ਰਿਹਾ।
ਚੱਲ ਸੁਣਾ।
ਲੱਗਦੀ ਏ ਠੰਡ ਮੈਨੂੰ ਧੁੱਪੇ ਮੰਜਾ ਡਾਹ ਦੇ ਨੀ, ਛੇਤੀ ਛੇਤੀ ਬਿੱਲੋ ਮੈਨੂੰ ਚਾਹ ਤੂੰ ਬਣਾ ਦੇ ਨੀ। ਲੱਗਦੀ ਏ ਠੰਡ ਮੈਨੂੰ ਧੁੱਪੇ ਮੰਜਾ ਡਾਹ ਦੇ ਨੀ, ਛੇਤੀ ਛੇਤੀ ਬਿੱਲੋ ਮੈਨੂੰ ਚਾਹ ਤੂੰ ਬਣਾ ਦੇ ਨੀ। ਵਿੱਚ ਪਾ ਕੇ ਹੁਣ ਸੌਂਫ ਤੇ ਜਮੈਣ ਬੱਲੀਏ, ਜਦੋਂ ਵੀ ਅਮਾਲੀਆਂ ਨੂੰ ਮਿਲਦੀ ਨੀ ਭੁੱਕੀ, ਫੇਰ ਪਾਉਂਦੇ ਐ ਵਿਚਾਰੇ ਬੈਠੇ ਵੈਣ ਬੱਲੀਏ। ਜਿਹੜਾ ਬਿੱਲੋ ਲੈਂਦਾ ਪੁੜੀ ਪੋਸਤ ਦੀ ਖਾ ਨੀ, ਕੰਮ ਦੀ ਵੀ ਜਮਾ ਨਹੀਂ ਹੁੰਦੀ ਪਰਵਾਹ ਨੀ। ਜਿਹੜਾ ਬਿੱਲੋ ਲੈਂਦਾ ਪੁੜੀ ਪੋਸਤ ਦੀ ਖਾ ਨੀ, ਕੰਮ ਦੀ ਵੀ ਜਮਾ ਨਹੀਂ ਹੁੰਦੀ ਪਰਵਾਹ ਨੀ।
मजा नहीं आ रहा है।
ਖਾ ਕੇ ਪੋਸਤ ਨਜ਼ਾਰੇ ਬੜੇ ਲੈਣੇ ਬੱਲੀਏ, ਜਦੋਂ ਵੀ ਅਮਾਲੀਆਂ ਨੂੰ ਮਿਲਦੀ ਨੇ ਭੁੱਕੀ, ਫੇਰ ਪਾਉਂਦੇ ਐ ਵਿਚਾਰੇ ਬੈਠੇ ਵੈਣ ਬੱਲੀਏ। ਜਿਹੜਾ ਬਿੱਲੋ ਲੈਂਦਾ ਪੁੜੀ ਪੋਸਤ ਦੀ ਖਾ ਨੀ, ਕੰਮ ਦੀ ਵੀ ਜਮਾ ਨਹੀਂ ਹੁੰਦੀ ਪਰਵਾਹ ਨੀ। ਖਾ ਕੇ ਪੋਸਤ ਨਜ਼ਾਰੇ ਬੜੇ ਲੈਣੇ ਬੱਲੀਏ।
ਓਏ ਓਏ।
ਹਾਂਜੀ ਹਾਂਜੀ।
ਇੱਧਰ ਇੱਧਰ।
ਕੀ ਹੋ ਗਿਆ ਜੀ?
ਇੱਥੇ ਖੜ। ਓਏ ਓਏ ਕੋਲੂ ਓਏ।
ये क्या है भाई?
ਕੀ ਹੋ ਗਿਆ ਜੀ?
ਐਡੀ ਭੈੜੀ ਆਵਾਜ਼ ਆ ਤੇਰੀ ਓਏ।
ਕੀ ਹੋ ਗਿਆ ਜੀ?
ਤਾਂ ਸਾਡੇ ਬੰਦੇ ਹੀ ਬੇਹੋਸ਼ ਕਰਤੇ ਗਾਣਾ ਸੁਣਾ ਕੇ ਤੂੰ।
ਮੈਂ ਕੁਛ ਨਹੀਂ ਕੀਤਾ ਜੀ, ਮੈਂ ਤਾਂ ਗਾਣੇ ਦਾ ਕਿਹਾ ਸੀ, ਸੁਣਾਤਾ ਜੀ ਮੈਂ।
ਡੰਡੇ ਲੈ ਕੇ ਆ, ਉਹ ਡੰਡੇ ਲੈ, ਬਚ ਗਏ।
ਉਹ ਵੇਖ ਲੂੰ ਤੁਹਾਨੂੰ ਵੱਡੇ ਵੈਲੀਆਂ ਨੂੰ।
अभी मजा आएगा ना भिड़ू।
ਵੱਡੇ ਵੈਲੀਆਂ ਨੂੰ ਵੇਖ ਲੂੰ ਤੁਹਾਨੂੰ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।